ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਦੀ ਚਰਚਾ ਕਰਦੇ ਹਾਂ, ਨਾਲ ਨਾਲ ਹਟ ਕੇ ਟੌਪਿਕ ਵੀ ਬੜੇ ਕਵਰ ਕਰਦੇ ਹਾਂ, ਤਾਂ ਕਿ ਲੋਕ ਜਿਹੜੇ ਸਾਡੇ ਸੁਣਨ ਵਾਲੇ ਹੈਗੇ ਸਰੋਤੇ, ਉਹ ਸਮਝਣ ਵੀ ਰੁੱਖ ਜਿਉਂਦੀ ਜਾਗਦੀ ਚੀਜ਼ ਹੈਗੇ ਆ। ਤਾਂ ਜਿਵੇਂ ਅਸੀਂ ਲੰਬੇ ਸਮੇਂ ਤੋਂ ਜਿਹੜੇ ਇੱਕ The Hidden Life of Trees ਦੀ ਕਿਤਾਬ ਦੀ ਚਰਚਾ ਕਰਦੇ, ਉਹਨੂੰ ਅਨੁਵਾਦ ਕਰ ਰਹੇ ਹਾਂ ਪੰਜਾਬੀ ਭਾਸ਼ਾ 'ਚ, ਉਹਨੂੰ ਅਸੀਂ ਅਲੱਗ-ਅਲੱਗ ਟੌਪਿਕ ਨੂੰ ਕਵਰ ਕਰਦੇ ਆ ਰਹੇ ਹਾਂ। ਅਸੀਂ ਫੰਗਲ ਦਾ, ਉੱਲੀ ਦੀ ਚਰਚਾ ਕਰਦੇ ਆਉਂਦੇ ਹਾਂ, ਫੰਗਲ ਨੈਟਵਰਕ ਦੀ ਗੱਲ ਕਰਦੇ ਆਉਂਦੇ ਹਾਂ। ਇਹ ਫੰਜਾਈ ਤੇ ਫੋਰੈਸਟ ਦਾ ਇੰਟਰਨੈਟ ਦੀ ਗੱਲ ਵੀ ਚੱਲਦੀ ਆ ਰਿਹਾ। ਜਿਹੜਾ ਹੈਗਾ ਫੰਜਾਈ ਹੈਗੀ ਜਿਹੜੇ operates like fibre optical internet cable ਦੀ ਤਰ੍ਹਾਂ ਕੰਮ ਕਰਦੀ। ਜਿਵੇਂ ਫਾਈਬਰ ਆਪਟੀਕਲ ਕੇਬਲ ਆਪਣੇ ਅੱਜ ਕੱਲ੍ਹ ਇੰਟਰਨੈਟ ਵਾਸਤੇ ਲੱਗੀਆਂ ਹੋਈਆਂ, ਉਸੇ ਤਰ੍ਹਾਂ ਮਤਲਬ ਜੰਗਲ ਦੇ ਵਿੱਚ ਜਿਹੜਾ ਫੰਗਲ ਨੈਟਵਰਕ ਹੈਗਾ, ਉਹ ਇਸੇ ਤਰ੍ਹਾਂ ਹੀ ਕੰਮ ਕਰਦਾ। ਫਾਈਬਰ ਆਪਟਿਕ ਕਰਕੇ ਜਿਹੜੇ ਜਿਵੇਂ ਆਪਣੇ ਇਲੈਕਟ੍ਰੀਕਲ ਸਿਗਨਲ ਛੱਡਦਾ, ਉਸੇ ਤਰ੍ਹਾਂ ਜਿਹੜੀ ਫੰਗਲ ਨੈਟਵਰਕ ਆ, ਇਹ ਰੁੱਖਾਂ ਨਾਲ ਬੜਾ ਮਿਲ ਜੁਲ ਕੇ ਬੜਾ ਕੰਮ ਕਰਦੇ ਹੈਗੇ ਆ। ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਾਂਗੇ ਇਹ ਫੰਗਲ ਜਿਹੜਾ ਫੰਜਾਈ ਹੈਗੀ ਆ, ਲਾਰਜੈਸਟ ਨੋਨ ਲਿਵਿੰਗ ਆਰਗੇਨਿਜ਼ਮ ਆ ਦੁਨੀਆ ਦੇ ਵਿੱਚ। ਇਹ ਸਮਝਣਾ ਪੈਣਾ ਪਹਿਲੀ ਗੱਲ, ਬਹੁਤ ਵੱਡੇ ਲਿਵਿੰਗ ਆਰਗੇਨਿਜ਼ਮ। ਇਹਦੀ ਮੈਂ ਕੁਝ ਐਗਜ਼ਾਮਪਲਾਂ ਦਿੰਦਾ ਹੈਗਾ ਮੈਂ। ਇੱਕ ਹਨੀ ਫੰਗਸ ਆ ਜਿਹੜੀ ਸਵਿਟਜ਼ਰਲੈਂਡ ਦੇ ਵਿੱਚ ਮੌਜੂਦ ਆ, ਉਹ ਮਤਲਬ 120 ਏਕੜ 'ਚ ਫੈਲੀ ਹੋਈ ਆ ਤੇ 1000 ਸਾਲ ਦੀ ਉਮਰ ਆ, ਮਤਲਬ ਕਹਿੰਦਾ ਇੱਕ ਤੇ ਐਗਜ਼ਾਮਪਲ ਆ। ਉਸ ਤੋਂ ਬਾਅਦ ਇੱਕ ਓਰੇਗੋਨ ਸਟੇਟ ਆ USA ਦੇ ਵਿੱਚ, ਉੱਥੇ ਜਿਹੜੀ ਹਨੀ ਫੰਗਸ ਹੈਗੀ ਆ, ਉਹ 2400 ਸਾਲ ਉਹਦੀ ਉਮਰ ਆ ਤੇ ਉਹ 2000 ਹੈਕਟੇਅਰ 'ਚ ਫੈਲੀ ਹੋਈ ਹੈ ਤੇ weight ਦੀ ਗੱਲ ਕਰੀਏ ਤਾਂ 660 ਟਨ ਦੇ ਕਰੀਬ ਉਹਦਾ weight ਹੈਗਾ। ਇਹ ਫੰਗਸ ਇਸ ਲਈ ਲਾਰਜੈਸਟ ਨੋਨ ਲਿਵਿੰਗ ਆਰਗੇਨਿਜ਼ਮ ਸਾਡੇ ਇੱਥੇ ਪਾਏ ਜਾਂਦੇ। ਇਹ ਜੰਗਲਾਂ ਦੇ ਵਿੱਚ ਇਹਦਾ ਵੱਡਾ ਇੱਕ ਕਨੈਕਸ਼ਨ ਆ ਰੁੱਖਾਂ ਦੇ ਨਾਲ, ਇੰਟਰਨੈਟ ਦੀ ਤਰ੍ਹਾਂ ਕੰਮ ਕਰਦੇ ਹੈਗੇ ਆ। ਇਹ ਜਿਹੜਾ ਈਕੋਸਿਸਟਮ ਹੈਗਾ ਜਿਹੜੇ ਜੰਗਲ ਦਾ, ਇਹਨੂੰ ਮੇਨਟੇਨ ਕਰਨ ਵਾਸਤੇ ਬੜਾ ਜ਼ਬਰਦਸਤ ਮਤਲਬ ਕਹਿੰਦਾ ਇਸ ਨੂੰ ਕੰਮ ਕਰਦੀ ਹੈਗੀ ਆ। ਪਰ ਫੰਗਸ ਦਾ ਸਿਸਟਮ ਹੈਗਾ, ਜੇ ਫੰਗਸ ਇੰਟਰਨੈਟ ਦਾ ਫਾਈਬਰ ਆਪਟਿਕ ਦੀ ਤਰ੍ਹਾਂ ਕੰਮ ਕਰਦੀ ਹੈ, ਇਹ ਜਿਸ ਤਰ੍ਹਾਂ ਆਪਾਂ ਨੂੰ ਮਤਲਬ ਕਹਿੰਦਾ ਆਪਾਂ ਇੰਟਰਨੈਟ ਲਵਾਉਂਦੇ ਹਾਂ, ਜੇ ਆਪਾਂ ਜਿਹੜੇ ਆਪਰੇਟਰ ਹੁੰਦੇ ਆ ਉਸ ਨੂੰ ਮਤਲਬ ਕਹਿੰਦਾ ਅਸੀਂ ਪੇ ਕਰਦੇ ਹਾਂ 500-600 ਰੁਪਏ, ਇਸੇ ਤਰ੍ਹਾਂ ਹੀ ਫੰਗਲ ਜਿਹੜੀ ਹੈਗੀ ਆ, ਜੇ ਉਹ ਇੰਟਰਨੈਟ ਦੀ ਤਰ੍ਹਾਂ ਕੰਮ ਕਰਦੀ ਆ ਤਾਂ ਉਹ ਪਲਾਂਟ ਤੋਂ ਕੁਛ ਪ੍ਰਾਈਜ਼ ਲੈਂਦੀ ਆ। ਉਹ ਕੁਛ ਮਤਲਬ ਪ੍ਰਾਈਜ਼ ਇਨ ਦਾ ਫਾਰਮ ਕਿਸ ਲਈ ਇਹ ਵੀ ਦੱਸਦਾ ਤੁਹਾਨੂੰ। ਉਹ ਫੰਜਾਈ ਡਿਮਾਂਡ ਕਰਦੀ ਆ ਰੁੱਖ ਤੋਂ, ਮੈਨੂੰ ਉਹ ਸ਼ੂਗਰ ਜਿਹੜਾ ਸਾਡੀ ਉਹਦੀ ਜ਼ਿੰਦਗੀ ਵਾਸਤੇ ਤੇ ਅਦਰ ਕਾਰਬੋਹਾਈਡਰੇਟ ਦੇਵੇ, ਤੇ ਜਿਹੜਾ ਉਹ ਇੰਨੀ ਕੁ ਐਕਸਪੈਕਟ ਕਰਦੇ ਵੀ ਜਿੰਨਾ ਕੁ ਰੁੱਖ ਹਰ ਰੋਜ਼ ਭੋਜਨ ਪੈਦਾ ਕਰਦਾ, ਉਹਦਾ 1/3 ਹਿੱਸਾ ਫੰਗਸ ਲੈ ਕੇ ਜਾਂਦੀ ਹੈਗੀ ਆ। ਇਹ ਉਹਦਾ ਪ੍ਰਾਈਸ ਹੈਗਾ ਮਤਲਬ ਫੰਗਸ ਦਾ ਉਹਨੂੰ ਕਮਿਊਨੀਕੇਸ਼ਨ ਕਰਨ 'ਚ ਹੈਲਪ ਕਰਨ ਵਿੱਚ। ਕਿਉਂਕਿ ਦੇਖੋ, ਇਹਦਾ ਸਮਝਣਾ ਪੈਣਾ, ਜਿਹੜਾ ਸਾਡਾ ਰੁੱਖਾਂ ਦਾ ਜਿਹੜਾ ਬ੍ਰੇਨ ਹੈਗਾ ਉਹ ਰੂਟ ਆ, ਜਿਹੜੇ ਪੱਤੇ ਹੈਗੇ ਆ ਉਹ ਮਤਲਬ ਕਹਿੰਦਾ ਫੋਟੋਸਿੰਥੇਸਿਸ 'ਚ ਹੈਲਪ ਕਰਦੇ ਹੈਗੇ ਆ, ਤਾਂ ਉਹ ਮਤਲਬ ਕਹਿੰਦਾ ਸਾਹ ਲੈਣ 'ਚ ਉਹ ਪ੍ਰਕਿਰਿਆ 'ਚ ਹੈਲਪ ਕਰਦੇ ਆ, ਤੇ ਰੂਟ ਕੰਮ ਕਰਦੀ ਹੈਗੀ ਆ ਉਹ ਬ੍ਰੇਨ ਦੇ ਤੌਰ ਤੇ। ਜਿਹੜਾ ਉਹ ਬ੍ਰੇਨ ਹੈਗਾ ਰੁੱਖਾਂ ਦਾ, ਉਹ ਫੰਗਲ ਨਾਲ ਬੜਾ ਕਲੋਜ਼ ਕਨੈਕਸ਼ਨ ਦਾ ਨਾਲ ਕੰਮ ਕਰਦਾ ਹੈਗਾ। ਹੁਣ ਜਦੋਂ ਰੁੱਖ ਉਹਨੂੰ ਪੇਮੈਂਟ ਦਿੰਦੇ ਹੈਗੇ ਆ ਤਾਂ ਫੰਗਸ ਉਹਨੂੰ ਕੀ ਹੈਲਪ ਕਰਦੇ, ਇਹਦੇ ਬਾਰੇ ਚਰਚਾ ਕਰਾਂਗੇ ਆਪਾਂ ਹੁਣ। ਇੱਕ ਤਾਂ ਸਭ ਤੋਂ ਪਹਿਲਾਂ ਤੇ ਜਿਹੜਾ ਹੈਗਾ ਫੰਗਸ ਜਿਹੜੀ ਹੈਗੀ ਆ ਫਿਲਟਰਿੰਗ ਆਊਟ ਹੈਵੀ ਮੈਟਲ, ਜਿਹੜੇ ਹੈਵੀ ਮੈਟਲ ਹੁੰਦੇ ਆ ਸਾਡੇ ਸੋਇਲ ਦੇ ਵਿੱਚ, ਉਹਨਾਂ ਨੂੰ ਫਿਲਟਰ ਕਰਦੀ ਆ, ਉਹ ਰੁੱਖ ਤੱਕ ਨਹੀਂ ਜਾਣ ਦਿੰਦੀ, ਆਪਦੇ ਕੋਲ ਲੈ ਲੈਂਦੀ। ਉਹ ਜਿਹੜੀ ਜਦੋਂ ਫੰਗਸ ਹੁੰਦੀ ਹੈ ਜਿਹੜੀ, ਉਹ ਫਰੂਟਿੰਗ ਬਾਡੀ ਪ੍ਰੋਡਿਊਸ ਕਰਦੀ ਹੈ, ਉਹਦੇ ਵਿੱਚ ਚਲੇ ਜਾਂਦੇ ਸਾਰੇ ਕੰਟੈਂਟ ਜਿਹੜੇ ਹੈਵੀ ਮੈਟਲ ਦੇ। ਇੱਕ ਤਾਂ ਇਹ ਕੰਮ ਉਹਦਾ ਹੈਗਾ। ਜਿਹੜੇ ਰੂਟ ਨੂੰ ਹਾਰਮਫੁਲ, ਮਤਲਬ ਕਹਿੰਦਾ ਇੱਕ ਹੈਵੀ ਮੈਟਲ, ਉਹ ਮਤਲਬ ਕਹਿੰਦਾ ਪਲਾਂਟ ਦੇ ਰੂਟ ਨੂੰ ਹਜ਼ਾਰਡਸ ਹੈਗੇ ਆ, ਉਹ ਆਪਦੇ ਕੋਲ ਲੈ ਜਾਂਦੀ ਹੈ ਫੰਗਸ। ਇਹ ਪਹਿਲਾ ਫੰਕਸ਼ਨ ਹੋ ਗਿਆ। ਦੂਸਰਾ ਫੰਕਸ਼ਨ ਇਹ ਹੋ ਗਿਆ, ਜਿਹੜੇ ਫੰਗਸ ਦੇ ਡੈਲੀਕੇਟ ਫਾਈਬਰ ਹੈਗੇ ਆ, ਜਿਹੜੇ ਹੋਰ ਅਟੈਕਰ ਹੈਗੇ ਆ ਪਲਾਂਟ ਨੂੰ ਅਟੈਕ ਕਰਨ ਵਾਲੇ, ਉਹਨੂੰ ਦੂਰ ਕਰ, ਜਿਵੇਂ ਬੈਕਟੀਰੀਆ ਕੋਈ ਹਾਰਮਫੁਲ ਹੋ ਗਿਆ, ਉਹਨੂੰ ਦੂਰ ਕਰਨਾ, ਕੋਈ ਹਾਰਮਫੁਲ ਫੰਗਸ ਹੋਵੇ, ਉਹਨੂੰ ਉਹ ਦੂਰ ਕਰਦੀ ਹੈਗੀ। ਜਿਹੜਾ ਦਰਖਤ ਨਾਲ ਕਨੈਕਸ਼ਨ ਜਿਹੜੀ ਫੰਗਸ ਨਾਲ ਹੈਗਾ, ਉਹ ਹੈਲਪ ਕਰਦਾ ਇੰਟਰੂਡਰਸ ਨੂੰ ਆਉਣ ਦਾ, ਮਤਲਬ ਜਿਹੜੇ ਬਾਹਰੀ ਜਿਹੜੇ ਫੋਰਸਾਂ, ਤਾਕਤਾਂ ਹੈਗੀਆਂ ਪਲਾਂਟ ਨੂੰ ਖਰਾਬ ਕਰਨ ਨੂੰ ਦੂਰ ਕਰਦਾ ਹੈਗਾ। ਉਸ ਤੋਂ ਬਾਅਦ ਜਿਹੜਾ ਫੰਗਲ ਨੈਟਵਰਕ, ਜਿਹੜਾ ਨੈਟਵਰਕ ਹੈਗਾ, ਉਹ ਇੱਕ ਪਲਾਂਟ ਤੋਂ ਦੂਜੇ ਪਲਾਂਟ ਤੱਕ ਸਿਗਨਲ ਪਾਸ ਕਰਦਾ ਹੈਗਾ। ਉਹ ਸਿਗਨਲ ਜਿਹੜਾ ਪਾਸ ਕਰਦਾ, ਉਹਨੂੰ ਦੂਜੇ ਰੁੱਖ ਨੂੰ ਇਹ ਪਤਾ ਲੱਗ ਜਾਂਦਾ ਕੋਈ ਸਾਡੇ ਕੋਲੇ ਮਤਲਬ ਇਨਸੈਕਟ ਕੋਈ ਅਟੈਕ ਹੋ ਰਿਹਾ ਜਾਂ ਸੋਕਾ ਆ ਰਿਹਾ ਜਾਂ ਪਾਣੀ ਦੀ ਘਾਟ ਹੋ ਰਿਹਾ। ਸਾਰਾ ਜਿਹੜਾ ਸਿਗਨਲ ਹੈਗਾ, ਇੱਕ ਰੁੱਖ ਤੋਂ ਦੂਜੇ ਰੁੱਖ ਤੱਕ ਉਹ ਪਾਸ ਹੁੰਦਾ ਹੈਗਾ। ਇੱਥੇ ਜਿਵੇਂ ਸਾਲ ਦੀ ਇੱਕ ਐਗਜ਼ਾਮਪਲ ਦਿੰਦੇ ਹੈਗੇ ਆ। ਜਿਹੜਾ ਸਾਲ ਫੋਰੈਸਟ ਹੈਗੇ ਆ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ ਵੀ ਸਾਲ ਦੇ ਰੁੱਖ ਕਦੇ ਇਕੱਲੇ ਨਹੀਂ ਜਿਉਂ ਸਕਦੇ। ਉਹਦਾ ਕਾਰਨ ਇਹ ਹੈ ਕਿ ਉਹਦਾ ਜਿਹੜੀ ਸਾਂਝ ਹੈਗੀ ਆ ਰੁੱਖਾਂ ਦੀ, ਇੰਨੀ ਜ਼ਿਆਦਾ ਉਹਨਾਂ ਦੀ ਸਾਂਝ ਆ, ਉਹ ਫੰਗਲ ਨੈਟਵਰਕ ਰਾਹੀਂ ਆਪਸ ਵਿੱਚ ਤਾਲਮੇਲ ਰੱਖਦੇ ਆ। ਤੇ ਇਹ ਦੇਖਿਆ ਗਿਆ, ਸਾਇੰਟਿਸਟਾਂ ਬੜੀ ਬੜੀ ਮੁਸ਼ੱਕਤ ਕੀਤੀ ਗਈ, ਉਹਨੂੰ ਲੱਭਿਆ ਗਿਆ ਵੀ ਕਿਉਂ ਜਦੋਂ ਸਾਲ ਦੇ ਰੁੱਖ ਇਕੱਲੇ ਹੋ ਜਾਂਦੇ ਆ ਤਾਂ ਉਹ ਇੱਕਦਮ ਮਰ ਜਾਂਦੇ ਹੈਗੇ ਆ। ਉਹਦਾ ਕਾਰਨ ਇਹੀ ਆ ਵੀ ਉਹ ਆਪਸ ਵਿੱਚ ਸਾਂਝ ਰੱਖਦੇ ਆ। ਉਹ ਸਾਂਝ ਰੱਖਦੇ ਸਿਰਫ ਜਿਹੜੀ ਫੰਗਲ ਨੈਟਵਰਕ ਹੈ ਉਹਦੇ ਰਾਹੀਂ ਸਾਂਝ ਰੱਖਦੇ, ਤਾਂ ਕਰਕੇ ਜਿਉਂਦੇ ਉਹ ਕਮਿਊਨਿਟੀ ਵਿੱਚ ਹੀ ਰਹਿ ਸਕਦੇ ਆ। ਮਤਲਬ ਕਹਿਣ ਦਾ ਮਕਸਦ ਵੀ ਜਿਹੜਾ ਫੰਗਲ ਹੈਗਾ, ਉਹ ਪਲਾਂਟ ਦੇ ਵਿੱਚ ਨਿਊਟ੍ਰੀਐਂਟ ਪਾਸ ਕਰਨ 'ਚ ਵੀ ਹੈਲਪ ਕਰਦੇ ਇੱਕ ਪਲਾਂਟ ਤੋਂ ਦੂਜੇ ਪਲਾਂਟ। ਇੱਥੇ ਇਹ ਵੀ ਜ਼ਿਕਰ ਆਉਂਦਾ ਫੰਗਸ ਦਾ, ਜੇ ਮੰਨ ਲਓ ਜੰਗਲ ਦੇ ਵਿੱਚ, ਘਣੇ ਜੰਗਲਾਂ ਵਿੱਚ ਜਿਹੜੇ ਸਾਡੇ ਵੱਡੇ ਰੁੱਖ ਖੜ੍ਹੇ ਆ, ਜੇ ਉਹਨਾਂ ਦੇ ਬੱਚੇ ਜੰਮੇ ਹੋਏ ਆ ਥੱਲੇ, ਤਾਂ ਉਹ ਫੋਟੋਸਿੰਥੇਸਿਸ ਨਹੀਂ ਕਰ ਸਕਦੇ, ਕਿਉਂਕਿ ਉਹ ਛਾਂ ਹੈਗੀ, ਉਹਨੂੰ ਸੂਰਜ ਦੀ ਰੋਸ਼ਨੀ ਨਹੀਂ ਪਹੁੰਚਦੀ ਜੰਗਲਾਂ ਦੇ ਵਿੱਚ। ਇਸ ਕੇਸ ਵਿੱਚ ਵੀ ਜਿਹੜੇ ਰੁੱਖ ਆ, ਆਪਦੇ ਬੱਚਿਆਂ ਤੱਕ ਜਿਹੜਾ ਨਿਊਟ੍ਰੀਐਂਟ ਪਾਸ ਕਰਦੇ ਆ, ਖਾਣਾ ਭੇਜਦੇ ਆ, ਕਾਰਬੋਹਾਈਡਰੇਟ ਭੇਜਦੇ ਆ, ਉਹ ਮਤਲਬ ਕਹਿਣ ਦਾ ਫੰਗਲ ਦੇ ਰਾਹੀਂ ਥਰੂ ਹੀ ਭੇਜਦੇ ਸਾਰਾ ਕੁਝ ਸਿਸਟਮ। ਇਹ ਸਮਝਣਾ ਪੈਣਾ, ਉਹ ਆਪਦੇ ਬੱਚਿਆਂ ਨੂੰ ਪਾਲਣਾ ਕਰਦੇ ਆ, ਉਹ ਇਸ ਤਰ੍ਹਾਂ ਕਰਦੇ ਹੈਗੇ ਆ। ਤਾਂ ਹੁਣ ਜਿਹੜਾ ਹੈਗਾ ਸਿਸਟਮ ਹੈਗਾ, ਇਹ ਸਿਗਨਲ ਤੱਕ ਪਾਸ ਕਰਦੇ ਹੈਗੇ ਆ, ਫੂਡ ਨਿਊਟ੍ਰੀਐਂਟ ਤੱਕ ਪਾਸ ਕਰਦੇ ਹੈਗੇ। ਇਹ ਸਾਰੀ ਜਿਹੜੀ ਸਿਸਟਮ ਹੈਗਾ ਫੰਗਸ ਦਾ ਕੰਮ ਹੈਗਾ। ਹੁਣ ਜੇ ਇੱਕ ਚਮਚ ਆਪਾਂ ਫੋਰੈਸਟ ਸੋਇਲ ਦਾ ਲੈ ਲਈਏ, ਉਹਦੇ ਵਿੱਚ ਮਤਲਬ ਮਾਈਲਸ, ਮਤਲਬ ਲੰਬੀਆਂ ਜਾ ਕੇ ਜਿਹੜੇ ਫੰਗਲ ਹਾਈਫੇ ਮਿਲ ਸਕਦੇ ਆ। ਇੰਨੀ ਜ਼ਬਰਦਸਤ ਇਹਦਾ ਜੰਗਲ ਦੇ ਵਿੱਚ ਇੱਕ ਚਮਚ ਦਾ ਜਿਹੜਾ ਲੈ ਲਈਏ, ਫੰਗਲ ਦੇ ਹਾਈਫੇ ਹੁੰਦੇ ਆ, ਜਿਹੜੇ ਅੱਗੇ ਨੂੰ ਸਟਰਕਚਰ ਹੁੰਦੀ ਆ, ਉਹ ਪਾਸ ਕਰਦੀ ਹੈ ਸਾਰਾ ਸਿਸਟਮ, ਇੰਨੇ ਵੱਡੇ ਹੈਗੇ ਆ। ਤਾਂ ਹੁਣ ਇੱਥੇ ਸਮਝਣ ਦੀ ਗੱਲ ਇਹ ਹੈਗੀ ਆ ਵੀ ਜਿਹੜੇ ਦਰਖਤ ਹੈਗੇ ਆ, ਜੇ ਜੰਗਲਾਂ ਵਿੱਚ ਜਿਉਂਦੇ ਹੈਗੇ ਆ, ਤਾਂ ਉਹ ਕੋਲੈਬੋਰੇਸ਼ਨ ਨਾਲ ਜਿਉਂਦੇ ਹੈਗੇ ਆ। ਮਤਲਬ ਕਹਿੰਦਾ "United we stand, divided we fall", ਇਹ ਗੱਲ ਆਉਂਦੀ ਹੈ। ਜੇ ਉਹ ਫੰਗਲ ਨਾਲ ਆਪਣੇ ਨੈਟਵਰਕ ਬਣਾ ਕੇ ਰੱਖਣਗੇ ਤਾਂ ਹੀ ਉਹ ਜਿਉਂਦੇ ਰਹਿਣਗੇ, ਨਹੀਂ ਤਾਂ ਉਹਨਾਂ ਦਾ ਜਿਹੜਾ ਸਿਸਟਮ ਹੈਗਾ, ਉਹ ਮਤਲਬ ਕਹਿੰਦਾ ਹੈਲਥ ਨਹੀਂ ਰਹਿਣੀ। ਜਿੱਥੇ ਇਹ ਫੰਗਲ ਨੈਟਵਰਕ ਘੱਟ ਹੈਗੇ, ਉੱਥੇ ਫੋਰੈਸਟ ਦੀ ਵੀ ਹੈਲਥ ਠੀਕ ਨਹੀਂ ਹੈਗੀ।
ਹੁਣ ਇਹੀ ਕਾਰਨ ਇੱਥੇ ਸਮਝਣਾ ਪੈਣਾ, ਜਦੋਂ ਰੋਡ ਸਾਈਡ ਪਲਾਂਟਿੰਗ ਕਰਦੇ ਹਾਂ ਆਪਾਂ, ਕਿਸੇ ਵੀ ਰੋਡ 'ਤੇ ਵੱਡੇ ਰੁੱਖ ਲਾਉਂਦੇ ਹਾਂ, ਜਿਵੇਂ ਚੰਡੀਗੜ੍ਹ ਦੇਖਿਆ ਲਾਈਨਾਂ ਦੇ ਲਾਈਨਾਂ ਇੱਕ ਇੱਕ ਦਰਖਤ ਲੱਗੇ, ਉਹ ਬੜੇ ਪਲਾਨ ਨਾਲ ਲੱਗੇ। ਉਹਦਾ ਮਤਲਬ ਇਹ ਨਿਕਲ ਕੇ ਆ ਰਿਹਾ ਵੀ ਜਿਹੜੇ ਉਹ ਦਰਖਤ ਵੱਡੀਆਂ ਪਿਲਖਣਾਂ ਲੱਗੇ ਹੈਗੀਆਂ ਜਾਂ ਹੋਰ ਅਰਜਨ ਲੱਗੇ, ਉਹ ਆਪਸ ਵਿੱਚ ਥੱਲੇ ਫੰਗਲ ਨੈਟਵਰਕ ਰਾਹੀਂ ਕਨੈਕਸ਼ਨ ਹੈਗਾ, ਇਸ ਲਈ ਉਹ ਵੱਧ ਫੁੱਲ ਵਧੀਆ ਰਹੇ ਆ। ਤਾਂ ਇਸ ਤਰ੍ਹਾਂ ਜੇ ਆਪਾਂ ਸ਼ਹਿਰ ਦੇ ਵਿੱਚ ਪਲਾਂਟੇਸ਼ਨਾਂ ਕਰਨੀਆਂ ਹੈਗੀਆਂ ਉਹ ਜਾਂ ਪਾਰਕਾਂ 'ਚ ਪਲਾਂਟੇਸ਼ਨਾਂ ਕਰਨੀਆਂ, ਸਾਨੂੰ ਇੱਕ ਲਾਈਨ ਰੁੱਖਾਂ ਦੀ ਲਾਉਣੀ ਪੈਣੀ ਹੈ ਤਾਂ ਕਿ ਉਹ ਆਪਸ ਵਿੱਚ ਉਹ ਸਿਗਨਲ ਪਾਸ ਕਰਨ, ਆਪਸ ਵਿੱਚ ਤਾਲਮੇਲ ਨਾਲ ਰਹਿਣ। ਅਤੇ ਇਹ ਬਹੁਤ ਹੀ ਮਤਲਬ ਕਨਸੈਪਟ ਹੈਗਾ ਬੜਾ ਇੰਟਰਸਟਿੰਗ ਵੀ ਸਾਨੂੰ ਸਪੀਸ਼ੀ ਦੀ ਚੋਣ ਜਿਹੜੀ ਹੈਗੀ ਆ ਤਾਂ ਉਹ ਸਾਨੂੰ ਰਾਈਟ ਕਰਨੀ ਪੈਣੀ। ਇਸੇ ਤਰ੍ਹਾਂ ਸਾਡਾ ਜਿਹੜਾ ਜੰਗਲ ਦਾ ਕਨਸੈਪਟ ਹੈਗਾ, ਅਸੀਂ ਪੰਜਾਬ ਦੇ ਜੰਗਲ ਲਾਉਂਦੇ ਹਾਂ, ਇਸੇ ਤਰ੍ਹਾਂ 'ਤੇ ਲਾਉਂਦੇ ਹਾਂ ਵੀ ਜਦੋਂ ਅਸੀਂ ਜੰਗਲ ਇੱਕ ਤਾਂ ਅਸੀਂ ਸੂਰਜ ਦੀ ਦਿਸ਼ਾ ਦਾ ਧਿਆਨ ਰੱਖਦੇ ਹੈਗੇ ਹਾਂ। ਉਹ ਦਿਸ਼ਾ ਦਾ ਧਿਆਨ ਦਾ ਰੱਖਣ ਦਾ ਮਤਲਬ ਇਹ ਹੈਗਾ ਵੀ ਕਿਹੜੇ ਡਾਇਰੈਕਸ਼ਨ ਤੋਂ ਸਨ ਚੜ੍ਹ ਰਿਹਾ, ਸੂਰਜ ਚੜ੍ਹ ਰਿਹਾ, ਤਾਂ ਉਸ ਡਾਇਰੈਕਸ਼ਨ 'ਚ ਅਸੀਂ ਸ਼ਰੱਬ ਅਤੇ ਮਤਲਬ ਸਲੋ ਗਰੋਇੰਗ ਸਪੀਸ਼ੀ ਲਾਉਂਦੇ ਹਾਂ। ਜਦੋਂ ਸੂਰਜ ਮੂਵ ਕਰ ਸਾਊਥ ਵੱਲ ਨੂੰ, ਉੱਥੇ ਮਤਲਬ ਕਹਿੰਦਾ ਸੀ ਉੱਥੇ ਵੀ ਸੂਰਜ ਦੀ ਰੋਸ਼ਨੀ ਆਉਂਦੀ, ਉੱਥੇ ਫਲ ਫਰੂਟ ਹੋ ਗਏ ਸਾਰੇ ਲਾਉਂਦੇ ਹਾਂ, ਜਿੱਥੇ ਉੱਥੇ ਵੀ ਲਾਉਂਦੇ ਹਾਂ ਸਾਰਾ ਸਿਸਟਮ। ਉਸ ਤੋਂ ਬਾਅਦ ਨਾਰਥ ਵੈਸਟਰਨ ਡਾਇਰੈਕਸ਼ਨ ਹੈਗੀ ਸਾਡੇ ਇੱਥੇ, ਮਤਲਬ ਵੱਡੇ ਦਰਖਤ ਲਾਉਂਦੇ ਜਿਹੜੇ ਫਾਸਟ ਗਰੋਇੰਗ ਆ, ਤਾਂ ਕਿ ਜਿਹੜੀ ਦੂਜੇ ਜਿਹੜੇ ਈਸਟ ਵੱਲ ਰੁੱਖ ਹੈਗੇ ਆ, ਉਹਦੀ ਜਿਹੜੀ ਹਾਲਟ ਨਾ ਕਰਦੇ ਨਾਰਥ ਵਾਲੇ ਅਤੇ ਵੈਸਟ ਵਾਲੇ ਦਰਖਤ। ਮਤਲਬ ਕਹਿੰਦੇ ਉੱਧਰ ਲਾਤੇ ਤਾਂ ਸਾਨੂੰ ਜਿਹੜੀ ਮੂਵਮੈਂਟ ਹੈਗੀ ਸਨ ਦੀ ਰੋਸ਼ਨੀ ਉਹ ਪਿੱਛੇ ਨੂੰ ਨਹੀਂ ਭੇਜ ਸਕਦੇ। ਪਿਛਲੇ ਰੁੱਖ ਜੇ ਈਸਟ ਵਾਲੇ ਰੁੱਖ ਅਸੀਂ ਪਿੱਛੇ ਲਾਤੇ ਤਾਂ ਉਹ ਡੈਡ ਹੋ ਜਾਣਗੇ। ਅਤੇ ਦੂਸਰਾ ਇਹ 'ਚ ਕਨਸੈਪਟ ਅਸੀਂ ਜਿਹੜਾ ਜੰਗਲ ਦਾ ਲਿਆ ਸਾਡੇ ਵਿੱਚ, ਅਸੀਂ ਜਿਸ ਤਰ੍ਹਾਂ ਕਮਿਊਨਿਟੀ ਦੀ ਗੱਲ ਕਰ ਰਹੇ ਹਾਂ, ਜਿਹੜਾ ਫੰਗਲ ਨੈਟਵਰਕ ਜਿਹੜੀ ਗੱਲ ਕਰਦੇ ਆ, ਆਪਸ ਵਿੱਚ ਤਾਲਮੇਲ ਕਰਦੇ ਆ, ਉਹਨੂੰ ਅਸੀਂ ਮੁੱਖ ਰੱਖਿਆ ਹੋਇਆ ਸਾਡੇ ਜੰਗਲਾਂ ਵਿੱਚ। ਅਸੀਂ ਜਿਹੜੀ ਇਹ ਤਰਜ਼ ਜੰਗਲਾਂ ਦੀ ਮਿਲਦੀ ਹੈ, ਜਿਹੜੀ ਯੂਰਪ ਦੇ ਜੰਗਲਾਂ ਦੀ ਤਰਜ਼ ਮਿਲ ਰਹੀ ਇੱਥੇ, ਉਸ ਤਰਜ਼ 'ਤੇ ਹੀ ਸਾਡੇ ਜਿਹੜੇ ਜੰਗਲ ਹੈਗੇ ਆ ਪੰਜਾਬ ਦੇ ਉਹ ਲੱਗ ਰਹੇ ਹੈਗੇ ਆ। ਮਤਲਬ ਅਸੀਂ ਨਿੰਮ ਦਾ ਜੇ ਅਸੀਂ ਰੁੱਖ ਲਾਉਣੇ ਆ ਜੰਗਲ ਦੇ ਵਿੱਚ, ਨਿੰਮ ਦਾ ਇੱਕ ਪੈਚ ਬਣੂਗਾ ਤਾਂ ਕਿ ਉਹ ਮਤਲਬ ਕਹਿੰਦਾ ਲੰਬੇ ਸਮੇਂ ਜੋ ਵੱਡੇ ਹੋਣਗੇ, ਆਪਸ ਵਿੱਚ ਤਾਲਮੇਲ ਕਰ ਸਕਣ, ਆਪਸ ਵਿੱਚ ਆਪਦੀ ਸਪੀਸ਼ੀ ਨੂੰ ਬਚਾ ਸਕਣ। ਇਹ ਵੀ ਦੇਖਿਆ ਗਿਆ, ਜਿਹੜੇ ਰਿਸਰਚ ਚੱਲੀ ਹੈ ਯੂਰਪ ਦੇ ਵਿੱਚ, ਬਹੁਤ ਸਾਰੀਆਂ ਸਪੀਸ਼ੀਜ਼ ਹੈਗੀਆਂ ਇੱਕ ਦੂਜੇ ਨੂੰ ਫਾਈਟ ਕਰਦੀਆਂ, ਮਤਲਬ ਨਹੀਂ ਹੋਣ ਦਿੰਦੀਆਂ। ਮਤਲਬ ਕਹਿੰਦਾ ਇੱਥੇ ਬੀਚਿਸ ਤੇ ਓਕਸ ਦੀ ਗੱਲ ਆਉਂਦੀ ਹੈ, ਜਦੋਂ ਉਹ ਜਿਹੜੇ ਬੀਚ ਹੁੰਦੇ ਆ ਯੂਰਪ ਦੇ, ਜਿਹੜੇ ਬੀਚ ਦੇ ਦਰਖਤ ਆ, ਉਹ ਆਪਸ ਵਿੱਚ ਬਹੁਤ ਹੀ ਸੋਸ਼ਲ ਆ, ਮਤਲਬ ਬਹੁਤ ਹੀ ਸੋਸ਼ਲ, ਮਤਲਬ ਆਪਸ ਵਿੱਚ ਬੜਾ ਵਧੀਆ ਉਹ ਕਮਿਊਨਿਟੀ ਬਣਾ ਕੇ ਰਹਿੰਦੇ। ਜਦੋਂ ਉਹ ਓਕ ਦੇ ਦਰਖਤ ਉਹਦੇ ਕੋਲੇ ਆ ਜਾਂਦਾ, ਓਕ ਦੇ ਦਰਖਤ ਉਹ ਅਟੈਕ ਕਰਦੇ ਆ, ਉਹਨਾਂ ਨੂੰ ਓਕ ਦੇ ਦਰਖਤ ਉਹ ਨਹੀਂ ਹੋਣ ਦਿੰਦੇ। ਇਹ ਜਿਹੜਾ ਵਰਤਾਰਾ ਸਾਡੇ ਜੰਗਲਾਂ ਵਿੱਚ, ਸਾਡੇ ਆਪਦੇ ਜਿਹੜੇ ਜੰਗਲ ਆਏ ਆ, ਉਹਨਾਂ ਅਸੀਂ ਰਿਸਰਚ ਸਾਡੀ ਵੀ ਬੜੀ ਜ਼ਬਰਦਸਤ ਚੱਲ ਰਹੀ ਹੈ। ਅਸੀਂ ਦੇਖ ਰਹੇ ਹਾਂ ਵੀ ਕਿਹੜੀ ਸਪੀਸ਼ੀਜ਼ ਕਿਵੇਂ ਬਿਹੇਵ ਕਰ ਰਹੀ ਆ, ਉਹਨਾਂ ਦੀ ਕਮਿਊਨਿਟੀ ਬਣਾ ਰਿਹਾ, ਤਾਂ ਕਰਕੇ ਅਸੀਂ ਰਿਜ਼ਲਟ ਬਹੁਤ ਪੋਜ਼ੀਟਿਵ ਨਿਕਲ ਰਿਹਾ ਇਸ ਚੀਜ਼ ਦੇ। ਤੇ ਬੇਨਤੀਆਂ ਪ੍ਰਵਾਨ ਕਰਿਓ, ਇਹ ਬਹੁਤ ਹੀ ਹਟ ਕੇ ਵੀਡੀਓ ਹੈਗੀ ਆ। ਜਿਹੜਾ ਫੰਗਲ ਤੇ ਫੋਰੈਸਟ ਹੈਗਾ, ਉਹ ਇੰਟਰਨੈਟ ਦੀ ਜਿਹੜਾ ਫੰਗਲ ਜਿਹੜੇ ਸਿਸਟਮ ਨੈਟਵਰਕ ਹੈ, ਉਹ ਇੰਟਰਨੈਟ ਦੀ ਤਰ੍ਹਾਂ ਕੰਮ ਕਰ ਰਿਹਾ ਇੱਥੇ, ਤੇ ਵੁੱਡ ਵਾਈਡ ਵੈਬ ਵੀ ਬੋਲ ਦਿੰਦੇ ਇਹਨੂੰ, ਮਤਲਬ ਕਹਿੰਦਾ ਕਈ ਕਈ ਜਿਹੜੇ ਸਾਇੰਟਿਸਟ ਹੈਗੇ ਆ। ਤਾਂ ਇਸ ਲਈ ਇਹਨਾਂ ਰੁੱਖਾਂ ਨੂੰ ਸਮਝੀਏ।
ਫੰਗਲ ਦਾ ਰੋਲ ਸਮਝੀਏ, ਫੰਗਲ ਨੈਟਵਰਕ ਦਾ ਰੋਲ ਸਮਝੀਏ, ਉਹਨਾਂ ਦਾ ਜਿਹੜਾ ਪਲਾਂਟ ਨੂੰ, ਕਿਉਂਕਿ ਤੁਰ ਨਹੀਂ ਸਕਦੇ, ਆਪਸ ਵਿੱਚ ਇੱਧਰ ਉੱਧਰ ਜਾ ਨਹੀਂ ਸਕਦੇ, ਇਸ ਲਈ ਉਹਨਾਂ ਦਾ ਇੱਕ ਕੁਦਰਤ ਨੇ ਇੱਕ ਤਰੀਕਾ ਦਿੱਤਾ ਸਾਨੂੰ, ਮਤਲਬ ਕਮਿਊਨੀਕੇਸ਼ਨ ਤਰੀਕਾ ਫੰਗਲ ਨੈਟਵਰਕ ਹੈਗਾ। ਇਸ ਲਈ ਸਾਨੂੰ ਰੁੱਖਾਂ ਬਾਰੇ ਸਮਝਣਾ ਪੈਣਾ ਹੋਰ। ਬਹੁਤ ਸਾਰੀਆਂ ਗੱਲਾਂ ਅਸੀਂ ਮਤਲਬ ਕਹਿੰਦੇ ਤੁਹਾਡੇ ਨਾਲ ਕਰਾਂਗੇ। ਸਾਡੇ ਨਾਲ ਜੁੜੇ ਰਹੋ। ਸਾਡਾ Punjab Environment Movement ਸਾਡਾ ਸੰਸਥਾ ਚੈਨਲ ਹੈਗਾ, ਉਹ 'ਤੇ ਸਾਰੀਆਂ ਵੀਡੀਓ ਜਿਹੜੇ ਹਿਡਨ ਲਾਈਫ ਆਫ ਟਰੀ ਜਿਹੜੀ ਕਿਤਾਬ ਦੀ ਗੱਲ ਕਰ ਰਹੇ ਆ, ਫੁੱਲਾਂ ਦਾ ਕੀ ਰੋਲ ਆ, ਆਪਸ ਵਿੱਚ ਕਿਵੇਂ ਕਮਿਊਨੀਕੇਸ਼ਨ ਕਰਦੇ ਆ, ਕਿਵੇਂ ਸਾਹ ਲੈਂਦੇ, ਸਾਰੀਆਂ ਜਿਹੜੀਆਂ ਵੀਡੀਓ ਸਾਡੀਆਂ ਉਹਦੇ ਵਿੱਚ ਪਈਆਂ ਹੈਗੀਆਂ, ਤੁਸੀਂ ਉਹਨੂੰ ਦੇਖ ਸਕਦੇ ਹੋ, ਸਮਝ ਸਕਦੇ ਹੋ ਰੁੱਖਾਂ ਨੂੰ। ਤੇ ਸਾਡੀ ਜਿਹੜੀ ਸੰਸਥਾ ਹੈਗੀ ਰਾਉਂਡ ਗਲਾਸ ਫਾਊਂਡੇਸ਼ਨ, ਲਗਾਤਾਰ ਮਤਲਬ ਇਹਨਾਂ ਰੁੱਖਾਂ ਨੂੰ ਤਿਆਰ ਵੀ ਕਰਦੇ ਸੀ। ਜੇ ਗੱਲ ਕਰਦੇ ਰੁੱਖਾਂ ਬਾਰੇ, ਨਾਲ ਨਾਲ ਰੁੱਖ ਤਿਆਰ ਵੀ ਕਰ ਰਹੇ ਹਾਂ। 10 ਏਕੜ 'ਚ ਜ਼ਮੀਨ ਸਾਡੀ ਨਰਸਰੀ ਆ। ਜਿਹੜਾ ਸਾਡਾ ਰਿਸਰਚ ਸੈਂਟਰ ਆ, ਜਿਹੜਾ ਲੰਗ ਪਿੰਡ ਆ, ਕਿਉਂਕਿ ਰਿਸਰਚ ਸੈਂਟਰ ਦੀ ਤਾਂ ਅਸੀਂ ਵਾਰ-ਵਾਰ ਚਰਚਾ ਕਰਦੇ ਹਾਂ, ਉੱਥੇ ਸਾਡੀਆਂ ਜਿਹੜੀਆਂ ਸਪੀਸ਼ੀਜ਼ ਨੇਟਿਵ ਉਹਨਾਂ ਦੇ ਪ੍ਰੋਟੋਕੋਲ ਐਸਟੈਬਲਿਸ਼ ਹੁੰਦੇ ਆ। ਉੱਥੇ ਸੀਡ ਤੋਂ ਕਿਵੇਂ ਅਸੀਂ ਉਗਾਉਣਾ, ਕਟਿੰਗ ਤੋਂ ਕਿਵੇਂ ਉਗਾਉਣਾ, ਏਅਰ ਲੇਅਰਿੰਗ ਤੋਂ ਕਿਵੇਂ ਕਰਨਾ ਤਿਆਰ, ਬ੍ਰਾਂਚ ਟਿਪ ਤੋਂ ਕਿਵੇਂ ਕਰਨਾ, ਇਹ ਸਾਰੀਆਂ ਜਿਹੜੀਆਂ ਟੈਕਨੀਕਸ ਹੈਗੀਆਂ ਸਾਰੀਆਂ ਉੱਤੇ ਹਮੇਸ਼ਾ ਚਰਚਾ ਚੱਲਦੀ ਰਹਿੰਦੀ ਹੈ, ਰਿਸਰਚ ਚੱਲਦੀ ਰਹਿੰਦੀ ਆ, ਤਾਂ ਕਿ ਸਾਡੇ ਈਜ਼ੀਲੀ ਜਿਹੜੇ ਸਾਡੇ ਨੇਟਿਵ ਟਰੀ ਹੈਗੇ ਆ, ਉਹਨੂੰ ਕਿਸੇ ਨਾ ਕਿਸੇ ਢੰਗ ਨਾਲ ਤਿਆਰ ਕਰ ਪਾਈਏ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਆਓ ਸਾਰੇ ਰਲ ਮਿਲ ਕੇ ਰੁੱਖਾਂ ਨੂੰ ਸਮਝੀਏ, ਰੁੱਖਾਂ ਦਾ ਸਤਿਕਾਰ ਕਰਨਾ ਜਾਣੀਏ ਤੇ ਰੁੱਖਾਂ ਨੂੰ ਲਾਈਏ। ਧੰਨਵਾਦ ਸਾਨੂੰ, ਸਤਿ ਸ਼੍ਰੀ ਅਕਾਲ ਜੀ।